ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬੁੱਧਵਾਰ ਅਚਾਨਕ ਰੋਪੜ ਦੇ ਸਕੂਲਾਂ ਦਾ ਦੌਰਾ ਕੀਤਾ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਸਭ ਤੋਂ ਪਹਿਲਾਂ ਸਟਾਫ ਨਾਲ ਮੁਲਾਕਾਤ ਕੀਤੀ ਅਤੇ ਹਾਜ਼ਰੀ ਦੇਖੀ। ਮੁੱਖ ਮੰਤਰੀ ਨੇ ਕਿਹਾ ਕਿ ਘਬਰਾਉਣ ਦੀ ਲੋੜ ਨਹੀਂ ਹੈ, ਉਹ ਡਰਾਉਣ ਜਾਂ ਛਾਪਾ ਮਾਰਨ ਨਹੀਂ ਆਏ, ਬਲਕਿ ਸਮੱਸਿਆਵਾਂ ਸੁਣਨ ਅਤੇ ਹੱਲ ਲੱਭਣ ਲਈ ਆਏ ਹਨ। ਸਟਾਫ ਦੀ ਗਿਣਤੀ ਬਾਰੇ ਪੁੱਛਣ ਉਪਰੰਤ ਧੁੰਦ ਅਤੇ ਠੰਡ ਕਾਰਨ ਆ ਰਹੀਆਂ ਮੁਸ਼ਕਲਾਂ ਬਾਰੇ ਪੁੱਛਿਆ ਗਿਆ ਅਤੇ ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਵੱਡਾ ਐਲਾਨ ਵੀ ਕੀਤਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਸਾਰੇ ਸਰਕਾਰੀ ਸਕੂਲਾਂ ਨੂੰ ਅਸੀਂ ਹੁਣ ਬੱਸਾਂ ਦੇਣ ਜਾ ਰਹੇ ਹਾਂ, ਤਾਂ ਜੋ ਬੱਚਿਆਂ ਨੂੰ ਸਕੂਲਾਂ ਵਿੱਚ ਆਉਣ ਜਾਂ ਘਰੇ ਜਾਣ ਲਈ ਪਰੇਸ਼ਾਨੀ ਨਾ ਹੋਵੇ। ਇਸ ਦੌਰਾਨ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਕਿਸੇ ਨੂੰ ਵੀ ਪੜ੍ਹਾਈ ਤੋਂ ਵਾਂਝਾ ਨਹੀਂ ਰੱਖਿਆ ਜਾਵੇਗਾ, ਸਕੂਲ ਆਉਣ ਜਾਣ ਲਈ ਸਾਧਨਾਂ ਦੀ ਘਾਟ ਨਹੀਂ।
ਅਸੀਂ ਬੱਸਾਂ ਦੇਵਾਂਗੇ ਸਾਰੇ ਸਰਕਾਰੀ ਸਕੂਲਾਂ ਨੂੰ, ਔਰ ਉਹ ਬੱਸਾਂ ਜਿਵੇਂ ਆਪ ਬੱਬਾ ਸਕੂਲ ਹੈ, ਆਲੇ ਦੁਆਲੇ ਦੇ ਪਿੰਡ ਨੇ, ਦੇਖੋ ਛੇਵੀਂ ਤੱਕ ਦੇ ਬੱਚੇ ਤਾਂ ਲੋਕਲ ਹੀ ਹੁੰਦੇ ਆ ਲਗਭਗ, ਉਹਨਾਂ ਪਿੰਡਾਂ 'ਚ ਵੀ ਸਕੂਲ ਹੋਣਗੇ, ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ। ਸੋ ਬੱਸਾਂ ਤੁਹਾਨੂੰ ਇਹ ਪ੍ਰਿੰਸੀਪਲ ਮੈਡਮ ਦੱਸ ਦੇਣਗੇ ਕਿੰਨੇ ਪਿੰਡਾਂ ਤੋਂ ਬੱਚੇ ਆਉਂਦੇ ਆ, ਉਸ ਹਿਸਾਬ ਨਾਲ ਬੱਸਾਂ ਦੇ ਦਾਂਗੇ। ਸੱਤਵੀਂ, ਅੱਠਵੀਂ, ਨੌਵੀਂ ਵਾਲੇ ਕਲਾਸਾਂ ਨੂੰ ਪ੍ਰਿੰਸੀਪਲ ਜਿੰਨੇ ਵੀ ਹੋਣਗੇ ਸਕੂਲ ਆਫ ਐਮੀਨੈਂਸ ਦੇ, ਸੀਨੀਅਰ ਸੈਕੰਡਰੀ ਸਕੂਲਾਂ ਦੇ, ਹਾਈ ਸਕੂਲਾਂ ਦੇ, ਉਹ ਉਹਨਾਂ ਨੂੰ ਉਹਨੇ ਫੈਸਲਾ ਕਰਨਾ, ਉਹ ਘੰਟਾ ਪਹਿਲਾਂ ਛੁੱਟੀ ਕਰ ਸਕਦੇ ਨੇ ਸੱਤਵੀਂ, ਅੱਠਵੀਂ, ਨੌਵੀਂ ਵਾਲਿਆਂ ਨੂੰ, ਤਾਂ ਕਿ ਬੱਸਾਂ ਉਹਨਾਂ ਨੂੰ ਉਹਨਾਂ ਦੇ ਪਿੰਡ ਛੱਡ ਕੇ ਵਾਪਸ ਮੁੜ ਆਉਣ। ਫਿਰ ਆ ਕੇ ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਵਾਲਿਆਂ ਨੂੰ ਜਿਹੜਾ ਉਹ ਛੱਡ ਕੇ ਆ ਸਕਦੀਆਂ ਨੇ। ਜੀ ਪੀ ਐਸ ਲੱਗਿਆ ਹੋਊਗਾ ਬੱਸ ਤੇ, ਤੁਹਾਡੇ ਮਾਪਿਆਂ ਨੂੰ ਪਤਾ ਹੋਊਗਾ ਕਿ ਸਾਡੇ ਬੱਚੇ ਵਾਲੀ ਜਿਹੜੀ ਬੱਸ ਹੈ ਸਕੂਲ ਵਾਲੀ, ਉਹ ਕਿੱਥੇ ਆ ਗਈ। ਉਹ ਤੁਹਾਨੂੰ ਉੱਥੋਂ ਜਿੱਥੇ ਵੀ ਤੂੰ ਪਿੰਡ ਦੇ ਵਿੱਚੋਂ ਬੱਸ ਖੜਦੀ ਹੋਊਗੀ ਉੱਥੋਂ ਲੈ ਜਾਣਗੇ। ਇੱਦਾਂ ਚਾਹੀਦਾ ਨਾ, ਤੁਹਾਨੂੰ ਦਿੱਕਤ ਆਉਂਦੀ ਹੈ ਉੱਥੋਂ ਬਾਹਰ ਨੂੰ ਜਦੋਂ ਹੋਰ ਪਿੰਡਾਂ ਤੋਂ ਆਉਂਦੇ ਹੋ ਨਾ, ਇੱਦਾਂ ਪਰ ਕਰਨਾ ਚਾਹੀਦਾ ਨਾ। ਬਹੁਤ ਸਾਰੇ ਤੁਹਾਡੇ ਸਾਥੀ ਹੋਣਗੇ ਜਾਂ ਖਾਸ ਤੌਰ ਤੇ ਬਹੁਤ ਸਾਰੀਆਂ ਸਾਡੀਆਂ ਧੀਆਂ ਹੋਣਗੀਆਂ ਜਿਨ੍ਹਾਂ ਦੇ ਮਾਪੇ ਇਸ ਕਰਕੇ ਸਕੂਲ ਨਹੀਂ ਭੇਜਦੇ ਕਿ ਸਾਨੂੰ ਜਾਣ ਨੂੰ ਸਾਧਨ ਨਹੀਂ ਹੈਗਾ ਉੱਥੇ। ਸੋ ਇਸ ਕਰਕੇ ਨਾ ਕੋਈ ਬੱਚਾ ਪੰਜਾਬ ਦਾ ਵਿੱਦਿਆ ਤੋਂ ਵਾਂਝਾ ਰਹੇ ਕਿ ਸਕੂਲ ਜਾਣ ਨੂੰ ਕੋਈ ਸਾਧਨ ਨਹੀਂ ਸੀ।
ਸੰਸਦ ਦੀ ਸੁਰੱਖਿਆ ਵਿੱਚ ਵੱਡੀ ਲਾਪਰਵਾਹੀ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਲੋਕ ਸਭਾ ਦੀ ਕਾਰਵਾਈ ਦੌਰਾਨ ਇੱਕ ਨੌਜਵਾਨ ਸਦਨ ਵਿੱਚ ਦਾਖਲ ਹੋ ਗਿਆ ਅਤੇ ਇਸ ਦੌਰਾਨ ਲੋਕ ਸਭਾ ਦੀ ਕਾਰਵਾਈ ਮੁਲਤਵੀ ਕਰ ਦਿੱਤੀ ਗਈ। ਦੱਸਿਆ ਜਾ ਰਿਹਾ ਹੈ ਕਿ ਕਾਰਵਾਈ ਦੌਰਾਨ ਦਾਖਲ ਹੋਏ ਦੋ ਵਿਅਕਤੀਆਂ ਵਿੱਚੋਂ ਇੱਕ ਦਾ ਨਾਮ ਸਾਗਰ ਹੈ। ਦੋਵੇਂ ਸੰਸਦ ਮੈਂਬਰਾਂ ਦੇ ਨਾਂ ਤੇ ਲੋਕ ਸਭਾ ਵਿਜ਼ਿਟਰ ਪਾਸ ਤੇ ਆਏ ਸਨ। ਕਾਂਗਰਸੀ ਸੰਸਦ ਮੈਂਬਰ ਗੁਰਜੀਤ ਔਜਲਾ ਨੇ ਹਮਲੇ ਤੋਂ ਬਾਅਦ ਕਿਹਾ ਕਿ ਸਿਰਫ ਅਕਾਲ ਦੇ ਆਖਰੀ ਸਮੇਂ ਚੱਲ ਰਹੇ ਸਨ। ਉੱਪਰੋਂ ਦੋ ਨੌਜਵਾਨਾਂ ਨੇ ਛਾਲ ਮਾਰੀ ਤਾਂ ਅਸੀਂ ਸਾਹਮਣੇ ਬੈਠੇ ਸੀ। ਜਦੋਂ ਰੌਲਾ ਪਿਆ ਤਾਂ ਮੈਂ ਧਿਆਨ ਦਿੱਤਾ, ਇੱਕ ਨੇ ਛਾਲ ਮਾਰੀ ਤਾਂ ਦੂਜਾ ਛਾਲ ਮਾਰ ਰਿਹਾ ਸੀ। ਜਿਸ ਨੇ ਛਾਲ ਮਾਰੀ ਉਹ ਪਹਿਲਾਂ ਸਪੀਕਰ ਵੱਲ ਵਧ ਰਿਹਾ ਸੀ।
बिल्कुल सर, जब वो ऊपर से कूदे हैं तो हम आगे बैठे हुए थे, जीरो our का लास्ट टाइम था, तो थोड़ा हल्ला गुल्ला ऊपर से आया तो हमने ध्यान दिया, एक आदमी पहले कूद गया, एक दूसरा भी कूद रहा था। तो जो पहले कूद गया वो ऊपर से स्पीकर की तरफ बढ़ रहा था और वो हल्ला गुल्ला कर रहा था। वो उसने जूता उतारना शुरू किया, जूते में कोई चीज थी, तो जब उसने शुरू किया, उसको वो पकड़ा गया, बेनीवाल थे, उन्होंने उनके जब पास पहुंचा उन्होंने पकड़ लिया। तो फिर मैंने, मेरे को था कि एक दूसरा भी है पीछे। जब हम वहां तक पहुंचे तो उसने वो बम टाइप था, कुछ स्मोक सा निकल रहा था, ये पीले रंग का बहुत धुआं था, ये बिल्कुल वही लगा है।
ये हाथ में वही लगा?
उसी को मैंने फिर पकड़ के उसको छीन के बाहर बाहर तक फेंकने शुरू किया ताकि वो एक पता नहीं लग रहा था क्या है। तो लेकिन सबकी सुरक्षा का मामला था, तो फिर उतनी देर को सब लोग आ गए और उन्होंने पकड़ा। अब इनके सिक्योरिटी के दायरे में है।
स्मेल कैसी है वो आपको लग रहा हो?
मैं ले ही नहीं रहा स्मेल, मैं तो धोने जा रहा था, लेकिन स्पीकर साहब ने बोला अभी नहीं धोने का, तो फिर मैं तो भी नहीं धोया।
आपको लगता है कि बड़ा सिक्योरिटी चूक?
इससे बड़ा सिक्योरिटी चूक क्या नहीं है, बहुत बड़ा सिक्योरिटी चूक है, क्योंकि जब से ये नया पार्लियामेंट बना है इसका ये प्रॉब्लम आ रहा है। आने जाने का रास्ता एक ही है, कोई भी पार्लियामेंट में जा रहा है, कंटीन में सब इकट्ठे बैठ रहे हैं, वो थोड़ा सा सेपरेट चाहिए। पुराना पार्लियामेंट था, ये सब चीजें अलग अलग थी, तो वहां तक कोई पहुंचने को दस बार सोचता था, लेकिन ये बहुत बड़ी सिक्योरिटी चूक हुई है।
कोई स्लोगन भी कर रहे थे, वो नारे भी लगा रहे थे,
तानाशाही बंद करो, कोई ऐसे नारे लगा रहे थे, लेकिन बहुत ध्यान नारों की तरफ हमारा गया ही नहीं। हम तो बचाव के चक्कर में भागे के किसी तरीके से इनको पकड़ लिया जाए।
ये पता चला।
ਪੰਜਾਬ ਸਰਕਾਰ ਨੇ ਅਠਾਈ ਦਸੰਬਰ ਨੂੰ ਸੂਬੇ ਵਿੱਚ ਸਰਕਾਰੀ ਛੁੱਟੀ ਦਾ ਐਲਾਨ ਕੀਤਾ ਹੈ। ਪੰਜਾਬ ਸਰਕਾਰ ਨੇ ਇਸ ਸੰਬੰਧੀ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਨੋਟੀਫਿਕੇਸ਼ਨ ਜਾਰੀ ਕਰਦਿਆਂ ਕਿਹਾ ਕਿ ਸ਼ਹੀਦ ਸਭਾ ਨੂੰ ਮੁੱਖ ਰੱਖਦਿਆਂ ਅਠਾਈ ਬਾਰਾਂ ਦੋ ਹਜ਼ਾਰ ਤੇਈ ਨੂੰ ਪੰਜਾਬ ਵਿੱਚ ਸਰਕਾਰੀ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਇਸ ਦੌਰਾਨ ਸੂਬੇ ਭਰ ਦੇ ਸਾਰੇ ਸਰਕਾਰੀ ਦਫ਼ਤਰਾਂ, ਬੋਰਡਾਂ ਅਤੇ ਕਾਰਪੋਰੇਸ਼ਨਾਂ ਤੇ ਸਰਕਾਰੀ ਵਿੱਦਿਅਕ ਅਦਾਰਿਆਂ ਵਿੱਚ ਗਜ਼ਟਿਡ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਦੱਸ ਦਈਏ ਕਿ ਸ਼ਹੀਦ ਸਭਾ ਅਠਾਈ ਦਸੰਬਰ ਨੂੰ ਸ਼ੁਰੂ ਹੋਵੇਗੀ, ਜਿਸ ਕਾਰਨ ਪੰਜਾਬ ਸਰਕਾਰ ਨੇ ਸੂਬੇ ਭਰ ਵਿੱਚ ਛੁੱਟੀ ਦਾ ਐਲਾਨ ਕੀਤਾ ਹੈ। ਸ਼੍ਰੋਮਣੀ ਅਕਾਲੀ ਦਲ ਦਾ ਇੱਕ ਸੌ ਤਿੰਨਵਾਂ ਸਥਾਪਨਾ ਦਿਵਸ ਮਨਾਉਣ ਲਈ ਰਖਵਾਏ ਗਏ ਸ਼੍ਰੀ ਅਖੰਡ ਪਾਠ ਸਾਹਿਬ ਵਿੱਚ ਹਾਜ਼ਰੀ ਭਰਨ ਪਹੁੰਚੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਝੂਠੇ ਪਰਚਿਆਂ ਤੋਂ ਡਰਨ ਵਾਲਾ ਨਹੀਂ। ਸੁਖਬੀਰ ਬਾਦਲ ਨੇ ਕਿਹਾ ਕਿ ਬਿਕਰਮ ਮਜੀਠੀਆ ਸਮੇਤ ਕਈ ਵਰਕਰਾਂ ਤੇ ਭਗਵੰਤ ਮਾਨ ਸਰਕਾਰ ਝੂਠੇ ਪਰਚੇ ਕਰ ਰਹੀ ਹੈ, ਜਿਸ ਤੋਂ ਅਕਾਲੀ ਦਲ ਡਰਨ ਵਾਲਾ ਨਹੀਂ ਹੈ। ਉਹਨਾਂ ਕਿਹਾ ਕਿ ਭਗਵੰਤ ਮਾਨ ਨੂੰ ਅਕਾਲੀ ਦਲ ਦਾ ਇਤਿਹਾਸ ਨਹੀਂ ਪਤਾ। ਅਕਾਲੀ ਦਲ ਦੇ ਆਗੂ ਤੇ ਵਰਕਰ ਸੰਘਰਸ਼ ਦੇ ਨਾਲ ਹੀ ਜਿਉਂਦੇ ਹਨ। ਬਾਦਲ ਨੇ ਕਿਹਾ ਕਿ ਆਪ ਸਰਕਾਰ ਕੁਝ ਨਹੀਂ ਕਰ ਰਹੀ, ਰੇਤੇ ਤੋਂ ਵੀਹ ਹਜ਼ਾਰ ਕਰੋੜ ਰੁਪਏ ਤੱਕ ਹੀ ਵੀਹ ਰੁਪਏ ਵੀ ਨਹੀਂ ਕਮਾਏ, ਉਲਟ ਸ਼ਰਾਬ ਨੀਤੀ ਦੀ ਸੀਬੀਆਈ ਜਾਂਚ ਚੱਲ ਰਹੀ ਹੈ। ਪੰਜਾਬ ਅੰਦਰ ਗੈਂਗਸਟਰ ਰਾਜ ਚੱਲ ਰਿਹਾ ਹੈ, ਲਾਅ ਐਂਡ ਆਰਡਰ ਦੀ ਸਥਿਤੀ ਜ਼ੀਰੋ ਹੈ।
ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਸੋਚਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਡਰਾ ਕੇ, ਧਮਕਾ ਕੇ, ਪਰਚੇ ਦੇ ਕੇ ਉਹ ਡ- ਸਾਡੇ ਵਰਕਰਾਂ ਨੂੰ ਡਰਾ ਲੂਗਾ। ਭਗਵੰਤ ਮਾਨ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੀ ਨਹੀਂ ਪਤਾ। ਜਿੰਨਾ ਤੁਸੀਂ ਕੋਸ਼ਿਸ਼ ਕਰੋਗੇ, ਉਨਾ ਤਕੜਾ ਅਕਾਲੀ ਦਲ ਨਿਕਲ ਰਿਹਾ। ਪਹਿਲੇ ਇਹਨਾਂ ਨੇ ਜਿਵੇਂ ਬੰਟੀ ਰਮਾਣਾ ਤੇ ਝੂਠਾ ਕੇਸ, ਹੁਣ ਗੁਨੀਬ ਮਜੀਠੀਆ ਜੀ ਦੇ ਇੱਕ ਫਰਾਡਲੈਂਟ ਕੇਸ ਝੂਠਾ, ਉਹ ਵੀ ਥੱਲੇ ਗੱਲ ਕਰਕੇ ਉਹ ਨੋਟਿਸ ਕਢਾਇਆ ਗਿਆ। ਚੀਫ ਮਿਨਿਸਟਰ ਆਪਣੇ ਆਪ ਇਨਵੋਲਵਡ ਆ ਉਹਦੇ 'ਚ, ਪਰ ਹੋਇਆ ਕੀ, ਹਾਈ ਕੋਰਟ ਨੇ ਸਟੇ ਕਰਤਾ। ਉਵੇਂ ਹੁਣ ਬਿਕਰਮ ਮਜੀਠੀਆ ਤੇ ਦੋ ਸਾਲ ਪੁਰਾਣਾ, ਦੋ ਸਾਲ ਤਾਂ ਇਹਨਾਂ ਤੋਂ ਕੋਈ ਚਲਾਨ ਪੇਸ਼ ਨਹੀਂ ਹੋਇਆ, ਦੋ ਸਾਲ ਤਾਂ ਇਹਨਾਂ ਨੇ ਕੋਈ ਕੀਤਾ ਨਹੀਂ, ਕਿਉਂਕਿ ਹੁਣ ਅਸ ਬਿਕਰਮ ਮਜੀਠੀਆ ਉਹਨਾਂ ਦੇ ਖਿਲਾਫ ਲੱਗਿਆ ਤੇ ਉਹ ਤੁਸੀਂ ਸਮਨ ਭੇਜ ਦਿਓ। ਸਾਨੂੰ ਸਮਨਾਂ ਦਾ ਕੋਈ ਪ੍ਰੋਬਲਮ ਹੀ ਨਹੀਂ ਹੈ, ਕਿੰਨੇ ਮਰਜ਼ੀ ਕਿੰਨੀ ਦੇਰ ਕੱਢ ਲਓਗੇ ਸਮਨ। ਹੁਣ ਕੀ ਕਰ ਰਹੇ ਆ? ਸੋਸ਼ਲ ਮੀਡੀਆ ਦੀ ਜਿੰਨੀਆਂ ਸਾਡੀਆਂ ਟੀਮਸ ਹੈ, ਸੀਆਈਡੀ ਨੂੰ ਕਿਹਾ ਗਿਆ, ਜਿਹੜਾ ਸੀਆਈਡੀ ਦਾ ਪੰਜਾਬ ਦਾ ਹੈੱਡ, ਉਹਨੂੰ ਇੰਸਟਰਕਸ਼ਨ ਦਿੱਤੀ ਹੈ, ਉਹਨੇ ਸਾਰਿਆਂ ਨੂੰ ਕਿਹਾ, ਸਾਰੇ ਐਸਐਸਪੀ ਨੂੰ ਕਿਹਾ, ਜਿਹੜੇ ਜਿਹੜੇ ਅਕਾਲੀ ਵਰਕਰ ਸੋਸ਼ਲ ਮੀਡੀਆ ਤੇ ਕਰ ਰਹੇ ਆ ਉਹਨਾਂ ਨੂੰ ਤੇ ਉੱਤੇ ਪਰਚੇ ਦਿਓ। ਕਿੰਨੇ ਪਰਚੇ ਦੇ ਦੇਗਾ? ਜਿੰਨੇ ਪਰਚੇ ਦੇਗਾ ਉਨੇ ਵੱਧ ਸ਼ੇਅਰ ਕਰਨਗੇ। ਮੈਂ ਸ਼ੇਅਰ ਕਰਦਾ ਤੇਰੀ, ਜੇ ਦੇਣਾ ਤਾਂ ਮੇਰੇ ਤੇ ਪਰਚਾ ਦਿਓ। ਇਸ ਕਰਕੇ ਭਗਵੰਤ ਮਾਨ, ਤੇਰੇ ਗਿਣਤੀ ਦੇ ਤਿੰਨ ਸਾਲ ਰਹਿ ਗਏ ਆ। ਤਿੰਨ ਸਾਲ ਬਾਅਦ ਲੋਕਾਂ ਨੇ ਤੈਨੂੰ ਵੰਡ ਨਹੀਂ ਦੇਣਾ, ਵੰਡ ਨਹੀਂ ਮੰਨਦਾ। ਜਿਸ ਤਰੀਕੇ ਨਾਲ ਵੋਟਾਂ ਪਾਈਆਂ ਉਹਨੇ ਉਸੇ ਤਰੀਕੇ ਨਾਲ ਤੈਨੂੰ ਛਿੱਤਰ ਮਾਰਨਗੇ। ਜਿਹੋ ਜਿਹੀ ਹਾਲਾਤ ਭਗਵੰਤ ਮਾਨ ਨੇ ਕਰ ਦਿੱਤੀ ਹੈ। ਇਹ ਕਰਕੇ ਹੁਣ ਜਿਹੜੇ ਗਰੀਬ ਵਪਾਰੀ ਹੈ, ਜਿਹੜਾ ਆਪਣਾ ਬਿਜ਼ਨਸ ਕਰ ਰਹੇ ਆ, ਹੁਣ ਉਹਨਾਂ ਤੇ ਵੀ ਛੋਟੇ ਛੋਟੇ ਕੇਬਲ ਆਪਰੇਟਰ, ਉਹਨਾਂ ਤੇ ਵੀ ਧੱਕੇ ਪਰਚੇ, ਕਬਜ਼ਾ ਕਰੋ, ਇਹਦਾ ਕਬਜ਼ਾ ਕਰੋ। ਐਮਐਲਏ ਲੱਗੇ ਆ ਰੇਤੇ ਤੇ ਸਾਰਾ ਕਬਜ਼ਾ ਕਰੀ ਬੈਠੇ ਆ। ਕਹਿੰਦੇ ਸੀ ਵੀਹ ਹਜ਼ਾਰ ਕਰੋੜ ਰੁਪਏ ਅਸੀਂ ਇਕੱਠਾ ਕਰਕੇ ਦੇਵਾਂਗੇ, ਵੀਹ ਰੁਪਏ ਨਹੀਂ ਇਕੱਠਾ ਕਰਕੇ ਦਿੱਤਾ। ਸ਼ਰਾਬ ਤੇ ਇਹਨਾਂ ਦੇ ਸੀਬੀਆਈ ਦੀ ਇਨਕੁਆਇਰੀ ਚੱਲ ਰਹੀ ਹੈ ਸ਼ਰਾਬ ਘੁਟਾਲੇ ਤੇ। ਤੁਸੀਂ ਦੱਸੋ ਕਿਸ ਚੀਜ਼ 'ਚ ਇਹਨਾਂ ਨੇ ਕੁਝ ਕੀਤਾ ਹੈ? ਇਸ ਕਰਕੇ ਮੈਂ ਚੇਤਾਵਨੀ ਦੇਣਾ ਚਾਹੁੰਦਾ ਮੁੱਖ ਮੰਤਰੀ ਨੂੰ, ਜੇ ਤੂੰ ਸੋਚਦਾ ਹੈ ਸਾਡੇ ਲੀਡਰਸ਼ਿਪ ਤੇ ਸਾਡੇ ਵਰਕਰਾਂ ਤੇ ਜੇ ਤੂੰ ਪਰਚਾ ਦੇ ਕੇ ਤੂੰ ਸੋਚਦਾ ਕਿ ਸਾਨੂੰ ਕਮਜ਼ੋਰ ਕਰੇਗਾ, ਹੁਣ ਪੂਰਾ ਝਾਲ ਵਾਲਾ ਜਿੰਨੇ ਝੂਠੇ ਪਰਚੇ ਦੇਣੇ ਆ ਦੇ ਲਾ, ਪਰ ਉਹਦੇ ਬਾਅਦ ਤੂੰ ਆਪ ਤਿਆਰ ਰਹਿ। ਦੇਖੋ ਅੱਜ ਅੱਜ ਹਾਲਾਤ ਕੀ ਹੈ, ਅੱਜ ਹਾਲਾਤ ਕੀ ਹੈ, ਅੱਜ ਗੈਂਗਸਟਰ ਰਾਜ ਕਰ ਰਿਹਾ ਪੰਜਾਬ 'ਚ। ਅੱਜ ਕਾਨੂੰਨ ਵਿਵਸਥਾ ਹੈ ਨਹੀਂ, ਸਾਰੀ ਪੰਜਾਬ ਪੁਲਿਸ ਕੱਲੀ ਮੁੱਖ ਮੰਤਰੀ ਤੇ ਉਹਦੀ ਘਰਵਾਲੀ ਤੇ ਉਹਦੇ ਮਾਤਾ ਜੀ ਤੇ ਭੈਣ ਜੀ ਨੂੰ ਸੁਰੱਖਿਆ ਦੇਣ ਤੇ ਲੱਗੀ ਹੈ। ਅੱਜ ਸਾਰੇ ਜਿੰਨੇ ਵੀ ਮੁੱਖ ਮੰਤਰੀ ਅਫਸਰ ਹੈ, ਅੱਜ ਜੋ ਉਹਨਾਂ ਦੀ ਧਰਮ ਪਤਨੀ ਜਿਹਨੂੰ ਆਪਾਂ ਕਹਿੰਦੇ ਡਿਪਟੀ ਸੀਐਮ, ਜੋ ਇੰਸਟਰਕਸ਼ਨ ਸਾਰੀ ਉਹ ਚਲਾਉਣ ਲੱਗ ਗਏ। ਅੱਜ ਜਿੰਨਾ ਆ ਜਿਹੜਾ ਕਬਜ਼ਾ ਕਰ ਰਿਹਾ ਪਟਿਆਲੇ ਤੇ ਦੂਜੇ ਕੇਬਲ ਤੇ, ਆ ਲੀਡ ਕਰ ਰਹੀ ਹੈ ਉਹਦੀ ਧਰਮ ਪਤਨੀ ਉਹਨਾਂ ਦੀ।